ਮਿਲਦਾ ਨਸੀਬਾਂ ਨਾਲ ਪਿਆਰ, ਲੱਭਦਾ ਨੀ ਚੈਨ ਕਿਤੋਂ ਹੋਏ। ਉਸਤਾਦ ਜੀ ਨੇ ਸਾਡੇ ਲੁਧਿਆਣੇ ਤੋਂ ਰਾਗੀ ਸਿੰਘ ਨੇ, ਭਾਈ ਜਰਨੈਲ ਸਿੰਘ ਜੀ ਜਵੱਦੀ।
ਜੀ।
ਹਾਂਜੀ, ਤੇ ਉਹਨਾਂ ਕੋਲੋਂ ਹੀ ਤਾਲੀਮ ਲਈ ਸੀਗੀ, ਹੁਣ ਵੀ ਅਸੀਂ ਉਹਨਾਂ ਕੋਲੋਂ ਹੀ ਸਿੱਖ ਰਹੇ ਹਾਂ ਹਾਲੇ। ਹੋ ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਜਿੰਦ ਵਖਤਾਂ ਵਿੱਚ ਨਾ ਪਾ ਬੈਠੀਂ, ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ।
ਰਿਆਜ਼ ਨੂੰ ਕਿੰਨਾ ਕੁ ਸਮਾਂ ਦਿੰਦੇ ਹੋ?
ਰਿਆਜ਼ 1 ਘੰਟਾ ਅਸੀਂ ਸਵੇਰ ਦਾ ਜਿਹੜਾ ਹੁੰਦਾ ਆ, ਉਹ ਅਸੀਂ ਸਾ ਦਾ ਰਿਆਜ਼ ਕਰਦੇ ਹਾਂ।
ਬਾਕੀ ਸਮਾਂ ਘੱਟ ਦਿੱਤਾ ਜਾਂਦਾ ਰਿਆਜ਼ ਨੂੰ।
ਹਾਂ, ਹਾਂ, ਕਿਉਂਕਿ ਕੰਮਕਾਰ ਵੀ ਹੁੰਦੇ ਆ ਘਰ ਦੇ, ਤੇ ਵੈਸੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਮਤਲਬ ਵੱਧ ਤੋਂ ਵੱਧ ਉਸ ਚੀਜ਼ ਨੂੰ ਟਾਈਮ ਦਈਏ, ਕਿਉਂਕਿ ਸਾਡਾ ਹੁਣ ਉਹ ਜ਼ਿੰਦਗੀ ਬਣ ਗਈ ਹੈ ਉਹ ਚੀਜ਼।
ਘਰ ਦੇ ਰੁਝੇਵਿਆਂ ਦੇ ਵਿੱਚ।
ਤੇ ਵੈਸੇ ਸਾਰਾ ਦਿਨ ਸੁਣਦੇ ਰਹੀਦਾ, ਗਾਉਂਦੇ ਰਹੀਦਾ ਨਾਲ ਨਾਲ, ਔਰ ਦੁਪਹਿਰ ਨੂੰ ਟਾਈਮ ਲੱਗਦਾ ਤਾਂ ਅਸੀਂ ਤਾਨਾਂ ਵਗੈਰਾ ਦਾ ਰਿਆਜ਼ ਕਰ ਲੈਂਦੇ ਹਾਂ ਦੁਪਹਿਰ ਦੇ ਟਾਈਮ। ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ। ਸੂਫੀ ਗਾਇਕੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਆ।
ਇਹ ਵੱਡੀ ਗੱਲ ਆ।
ਇਹ ਨਾ ਜਿਹਨੂੰ ਮਤਲਬ ਦਾਤਾ ਜੀ ਦਾ ਕਰਮ ਹੋਵੇ, ਜਿਹਦੇ ਤੇ ਕਰਮ ਨਵਾਜ਼ੀ ਹੋਵੇ, ਉਹੀ ਇਸ ਲਾਈਨ 'ਚ ਆ ਸਕਦਾ, ਨਹੀਂ ਤਾਂ ਮਤਲਬ ਜ਼ਬਰਦਸਤੀ ਕੋਈ ਨਹੀਂ ਇਹ ਚੀਜ਼ ਨੂੰ ਕਰ ਸਕਦਾ। ਤੇ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਉਹਨਾਂ ਨੇ ਸਾਡੀ ਝੋਲੀ 'ਚ ਮਤਲਬ ਇੱਕ ਕਤਰਾ ਪਾਇਆ ਇਸ ਸੰਗੀਤ ਦਾ, ਕਿਉਂਕਿ ਇਹ ਬਹੁਤ ਡੂੰਘੀ ਲਾਈਨ ਆ। ਹੋ ਦਿਲ ਇੱਕ ਸ਼ੀਸ਼ਾ ਏ, ਹੋਏ ਦਿਲ ਇੱਕ ਸ਼ੀਸ਼ਾ ਏ, ਇਸ ਸ਼ੀਸ਼ੇ ਦੇ ਸਾਹਮਣੇ ਤੈਨੂੰ ਬਿਠਾ ਕੇ, ਇਸ ਸ਼ੀਸ਼ੇ ਦੇ ਸਾਹਮਣੇ ਤੈਨੂੰ ਬਿਠਾ ਕੇ, ਸ਼ਾਮ ਸਵੇਰੇ ਪਿਆਰ ਦਿਆਂ, ਪਿਆਰ ਦਿਆਂ ਸਾਰੀ ਉਮਰ ਗੁਜ਼ਾਰ ਦਿਆਂ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਘਰ ਦੇ ਹਾਲਾਤ ਪਹਿਲਾਂ ਬਹੁਤ ਖਰਾਬ ਸੀ, ਹੁਣ ਮਤਲਬ ਦਾਤਾ ਜੀ ਦੇ ਕਰਮ ਦੇ ਨਾਲ ਠੀਕ ਆ। ਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਮਿਹਨਤ ਕਰਾਂਗੇ, ਵਧੀਆ ਹੋ ਜਾਣਗੇ। ਕਿਉਂਕਿ ਹੁਣ ਅਸੀਂ ਮਤਲਬ ਘਰ ਬਣਾ ਰਹੇ ਹਾਂ ਨਵਾਂ, ਤੇ ਮਤਲਬ ਹੌਲੀ ਹੌਲੀ ਮਤਲਬ ਜਿੱਦਾਂ ਹੌਲੀ ਹੌਲੀ ਕੰਮ ਕਰਾਂਗੇ। ਹਾਂਜੀ, ਬਿਲਕੁਲ। ਵੈਸੇ ਜਾਣਾ ਵੀ ਮਤਲਬ ਕਹਿੰਦੇ ਨਾ ਮੰਜ਼ਿਲ ਦੀ ਜਿਹੜੀ ਸੀੜ੍ਹੀ ਹੁੰਦੀ ਆ, ਸਟੈਪ ਬਾਏ ਸਟੈਪ ਹੀ ਬੰਦਾ ਜਾਵੇ ਤੇ ਵਧੀਆ ਰਹਿੰਦਾ। ਇੱਕਦਮ ਵੀ ਫਿਰ ਚੜ੍ਹ ਕੇ ਤੇ ਚਲੋ ਪਰਮਾਤਮਾ ਦੀ ਰਹਿਮਤ ਬੜੀ ਜ਼ਿਆਦੀ ਹੈ, ਸ਼ੁਕਰ ਹੈ। ਤੇ ਸ਼ੁਕਰ ਸਭ ਤੋਂ ਵੱਡੀ ਚੀਜ਼ ਹੈ, ਜਿਹਨੂੰ ਸ਼ੁਕਰ ਕਰਨਾ ਆ ਗਿਆ ਉਹਨੂੰ ਸਾਰਾ ਕੁਝ ਆ ਗਿਆ, ਹੈ ਨਾ। ਵੇ ਹੋ ਮਰਜ਼ੀ ਦਿਲ ਦੀ ਹਰ ਸ਼ੈ ਭੁਲਾ ਕੇ, ਵੇ ਹੋ ਮਰਜ਼ੀ ਦਿਲ ਦੀ। ਹਰ ਵੇਲੇ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਨੀ, ਬਾਬਾ ਜੀ ਸਾਨੂੰ ਵੀਰ ਦਿਓ, ਬਾਬਾ ਜੀ ਸਾਡੇ ਕੋਲ ਰੱਖੜੀ ਬੰਨ੍ਹਣ ਲਈ ਹੈ ਨਹੀਂ ਆ ਸਾਡੇ ਕੋਲ, ਹਨਾ, ਸਾਡਾ ਵੀ ਇੱਕ ਵੀਰ ਹੋਵੇ। ਕਿਉਂਕਿ ਮੈਂ ਨਾ ਕਿਸੇ ਹੋਰ ਨੂੰ ਰੱਖੜੀ ਬੰਨ੍ਹੀ ਸੀਗੀ ਤੇ ਸਾਡੇ ਲਾਗੇ ਹੀ, ਮੈਂ ਚਲੋ ਨਾਮ ਨਹੀਂ ਲਵਾਂਗੀ, ਤੇ ਕੁੜੀ ਨੇ ਮੈਨੂੰ ਇਦਾਂ ਮਿਹਣਾ ਜਿਹਾ ਮਾਰ ਦਿੱਤਾ ਵੀ ਤੂੰ ਤੇ ਸਾਡੇ ਭਰਾ ਨੂੰ ਰੱਖੜੀ ਬੰਨ੍ਹੀ। ਤੇ ਮੈਂ ਫਿਰ ਦਰਬਾਰ 'ਚ, ਸਾਡੇ ਘਰੇ ਦਰਬਾਰ ਆ ਪੀਰਾਂ ਦਾ, ਤੇ ਮੈਂ ਉੱਥੇ ਜਾ ਕੇ ਬੜਾ ਰੋਈ। ਮੈਂ ਕਿਹਾ, ਦਾਤਾ ਜੀ, ਵੀ ਸਾਨੂੰ, ਅਸੀਂ ਕਿਸੇ ਦੇ ਭਰਾ ਨੂੰ ਰੱਖੜੀ ਨਹੀਂ ਬੰਨ੍ਹਣੀ ਅੱਜ ਤੋਂ ਬਾਅਦ, ਵੀ ਸਾਨੂੰ ਆਪਣਾ ਹੀ ਦਓਗੇ ਤੇ ਅਸੀਂ ਰੱਖੜੀ ਬੰਨ੍ਹਣੀ ਆ। ਤੇ ਮੈਂ ਇੰਨਾ ਤੁਹਾਨੂੰ ਅਸੀਂ ਮੰਨਦੇ, ਕਿਉਂਕਿ ਆਪਾਂ ਮਿਹਣਾ ਵੀ ਉਹਨੂੰ ਹੀ ਮਾਰ ਸਕਦੇ ਜਿਹਨੂੰ ਆਪਾਂ ਮੰਨਦੇ ਆ, ਤੇ ਆਪਾਂ ਗਿਲਾ ਸ਼ਿਕਵਾ ਵੀ ਉਹਦੇ ਨਾਲ ਹੀ ਕਰ ਸਕਦੇ ਆ, ਹਨਾ?
ਬਿਲਕੁਲ।
ਤੇ ਸਾਡਾ ਅਕੀਦਾ ਜਿਹੜਾ ਵਿਸ਼ਵਾਸ ਉਹਨਾਂ ਤੇ ਹੀ ਬਣਿਆ ਰਿਹਾ ਹਮੇਸ਼ਾ ਤੋਂ। ਤੇ ਅਸੀਂ ਬੜਾ ਮਤਲਬ ਕਿਹਾ ਬਾਬਾ ਜੀ ਨੂੰ ਵੀ ਨਹੀਂ ਦਾਤਾ ਜੀ ਕਰੋ ਕਿਰਪਾ, ਤੁਹਾਨੂੰ ਕਰਨੀ ਪੈਣੀ ਆ, ਵੀ ਸਾਨੂੰ ਵੀਰ ਚਾਹੀਦਾ, ਹਨਾ। ਫਿਰ ਦਾਤਾ ਜੀ ਨੇ ਕਰਮ ਕੀਤਾ ਤੇ ਸਾਡੀ ਉਹੀ ਮਤਲਬ ਰੀਜ਼ਨ ਆ ਵੀ ਅਸੀਂ ਅੱਜ ਤੱਕ ਵੀ ਉਹਨਾਂ ਨਾਲ ਜੁੜੇ ਆ, ਕਿਉਂਕਿ ਸਾਨੂੰ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਮਿਲੀ ਆ ਉਸ ਦਰਬਾਰ ਤੋਂ। ਮੇਰੇ ਲਈ, ਕਿਉਂਕਿ ਅਸੀਂ ਉਹਦੇ ਕਰਕੇ ਹੀ ਜੀਂਦੇ ਆ, ਉਹਦੇ ਨਾਲ ਹੀ ਸਾਡੀ ਜ਼ਿੰਦਗੀ ਜੁੜੀ ਆ। ਤੇ ਨਹੀਂ ਤਾਂ ਹੁਣ ਨੂੰ ਤਾਂ ਕਦੋਂ ਦੇ <laughs> ਮਰ ਮੁਰ ਜਾਣਾ ਸੀਗਾ। ਤੇ ਬੜਾ ਬੜਾ ਸ਼ੁਕਰ ਹੈ।
ਮੈਨੂੰ ਇੱਕ ਬੋਲ ਯਾਦ ਆ ਰਿਹਾ, ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇਹ ਭੈਣਾਂ ਭਰਾਵਾਂ ਦਾ ਪਿਆਰ ਹੁੰਦਾ। ਤੇ ਅੱਜ ਆਪਣੇ ਵੀਰ ਨੂੰ ਪਾਲਣ ਵਾਸਤੇ ਪੜ੍ਹਾਈ ਛੱਡ ਦਿੱਤੀ, ਸੰਗੀਤ ਸਿਰਫ ਇਸ ਕਰਕੇ ਅਪਣਾਇਆ ਕਿ ਰੱਬ ਦਾ ਸ਼ੁਕਰਾਨਾ ਕਰਨ ਵਾਸਤੇ।
ਧੀ ਤੇ ਪੁੱਤ ਦੇ ਵਿੱਚ ਫਰਕ ਨਾ ਕੋਈ। ਆਹ। ਪੁੱਤ ਹੀਰੇ ਨੇ, ਧੀਆਂ ਦੁਲਾਰੀਆਂ ਨੇ। ਵਾਹ। ਪੁੱਤ ਮਾਪਿਆਂ ਦੀ ਹਿੱਕ ਦਾ ਸਾਹ ਹੁੰਦੇ, ਧੀਆਂ ਪੱਗਾਂ ਨੇ, ਇੱਜ਼ਤਾਂ ਨਿਆਰੀਆਂ ਨੇ। ਧੀਆਂ ਨਾਲ ਸੰਪੂਰਨ ਪਰਿਵਾਰ ਬਣਦਾ, ਬਣਦੀਆਂ ਪੁੱਤਰਾਂ ਨਾਲ ਸਰਦਾਰੀਆਂ ਨੇ। ਲੋਕੀ ਕਹਿੰਦੇ ਨੇ ਪੁੱਤਰ ਨਿਸ਼ਾਨ ਜੱਗ ਤੇ, ਤੇ ਧੀਆਂ ਪੁੱਤਰਾਂ ਤੋਂ ਵੱਧ ਪਿਆਰੀਆਂ ਨੇ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਮੈਂ ਹਾਂ ਤੁਹਾਡਾ ਗੁਰਦਿਆਲ ਸਿੰਘ। ਅੱਜ ਦੋ ਹੀਰੇ ਮਿਲਾਉਣ ਜਾ ਰਿਹਾ ਮਾਝੇ ਦੇ। ਬੱਚੀਆਂ ਬਹੁਤ ਸੋਹਣਾ ਗਾਉਂਦੀਆਂ ਨੇ। ਅਲਕਾ ਤੇ ਮਲਕਾ ਦਾ ਨਾਂ ਸਾਰਿਆਂ ਨੂੰ ਪਤਾ ਹੈ ਮਾਝੇ ਦੇ ਵਿੱਚ। ਇਹਨਾਂ ਬੱਚੀਆਂ ਨੇ ਆਪਣੀ ਇੱਕ ਹੁਨਰ ਦੇ ਨਾਲ, ਆਪਣੇ ਸੰਗੀਤ ਦੇ ਨਾਲ ਲੋਕਾਂ ਦੇ ਦਿਲਾਂ ਵਿੱਚ ਰਾਜ ਕੀਤਾ ਹੈ ਤੇ ਲੋਕ ਇਹਨਾਂ ਨੂੰ ਸੂਫੀ ਮਹਿਫਲਾਂ ਦੇ ਵਿੱਚ ਸੁਣਦੇ ਨੇ, ਬਹੁਤ ਪਿਆਰਾ ਗਾਉਂਦੀਆਂ ਨੇ। ਅੱਜ ਸਿੱਧੀ ਮੁਲਾਕਾਤ ਤੁਹਾਡੇ ਨਾਲ ਕਰਾਉਣ ਜਾ ਰਿਹਾ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਮਾਈਕ ਤੁਹਾਨੂੰ ਲਾ ਦਿਓ।
ਜੀ, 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 ਲਾ ਦਿਓ।
ਆ ਲਓ ਜੀ।
ਜੀ।
ਅਲਕਾ ਤੇ ਮਲਕਾ, ਇਹ ਨਾਂ ਸਟੇਜੀ ਹੈ ਕਿ ਜਾਂ ਆਪਣਾ ਹੈ?
ਇਹ ਹਾਂਜੀ, ਨਹੀਂ, ਘਰ ਵੀ ਹੁਣ ਤਾਂ ਸਾਰੇ ਅਲਕਾ ਮਲਕਾ ਹੀ ਕਹਿੰਦੇ ਆ ਤੇ ਵੈਸੇ ਮੰਮੀ ਮੰਨੂ ਕਹਿੰਦੇ ਆ। ਤੇ ਇਹਨਾਂ ਦਾ ਨਾਮ ਸੁਮਨਪ੍ਰੀਤ ਕੌਰ ਹੈ। ਬਾਕੀ ਇਹ ਉਸਤਾਦ ਜੀ ਨੇ ਦਿੱਤੇ ਹੋਏ ਨਾਮ ਆ ਜਿਹੜੇ ਸਾਨੂੰ ਮਤਲਬ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ।
ਸੂਫੀ ਗਾਇਕੀ ਕਿਉਂ ਚੁਣੀ?
ਸੂਫੀ ਗਾਇਕੀ, ਕਹਿੰਦੇ ਗਾਇਕੀ ਪਰਮਾਤਮਾ ਦਾ ਦੂਜਾ ਨਾਮ ਹੈ, ਜਿਹਨੇ, ਤੁਸੀਂ ਵੀ ਗੱਲ ਕਰ ਰਹੇ ਸੀ ਆਪਾਂ, ਹਨਾ?
ਜੀ।
ਤੇ ਪਰਮਾਤਮਾ ਦਾ ਦੂਜਾ ਨਾਮ ਹੈ, ਹਨਾ? ਤੇ ਸੰਗੀਤ ਇੱਕ ਇਹੋ ਜਿਹੀ ਚੀਜ਼ ਹੈ ਵੀ ਰੱਬ ਨੂੰ ਡਾਇਰੈਕਟ ਮਿਲਣ ਦਾ ਜਿਹੜਾ ਜ਼ਰੀਆ। ਹਾਂ। ਤੇ ਪਰਮਾਤਮਾ ਨੂੰ ਮਿਲਣ ਦਾ ਜ਼ਰੀਆ ਤੇ ਸਾਡੀ ਜਿਹੜੀ ਮਤਲਬ ਸਾਡਾ ਬਚਪਨ ਜਿਹੜਾ ਬੀਤਿਆ ਨਾ, ਉਹ ਵੀ ਸਾਡਾ ਇਹਨਾਂ ਚੀਜ਼ਾਂ ਦੇ ਵਿੱਚ ਬੀਤਿਆ, ਕਿਉਂਕਿ ਮੰਮੀ ਹੋਣੀ, ਘਰ ਸਾਡੇ ਦਰਬਾਰ ਹੈ ਤੇ ਸਤਸੰਗ ਕਰਦੇ ਹੁੰਦੇ ਸੀਗੇ ਤੇ ਸਾਡੇ ਸੰਤ ਫਕੀਰ ਜਿਹੜੇ ਆ ਮਹਾਂਪੁਰਸ਼ ਆਉਂਦੇ ਹੀ ਰਹਿੰਦੇ ਸੀਗੇ ਤੇ ਉਹਦੇ ਕਰਕੇ ਸਾਡਾ ਜਿਹੜਾ ਲਗਾਵ ਆ ਇੱਧਰ ਨੂੰ ਬਹੁਤ ਜ਼ਿਆਦਾ ਰਿਹਾ ਤੇ ਇਸ ਕਰਕੇ ਸਾਡਾ ਹੋਰਾਂ ਚੀਜ਼ਾਂ 'ਚ ਥੋੜ੍ਹਾ ਧਿਆਨ ਘੱਟ ਸੀ ਵੀ ਅਸੀਂ ਮਤਲਬ ਸਾਨੂੰ ਸੀਗਾ ਵੀ ਚਲੋ ਇੱਕ ਤਾਂ ਬੰਦਾ ਪਰਮਾਤਮਾ ਨਾਲ ਜੁੜਦਾ ਹੈ, ਦੂਜਾ ਚਲੋ ਆਪਣਾ ਨਾਮ ਬਣ ਜਾਂਦਾ ਹੈ, ਤੀਜਾ ਪੈਸੇ ਵੀ ਬਣਦੇ ਆ, ਐਵੇਂ ਕਹੀਏ ਨਾ ਕਿ ਇਹ ਇਸ ਚੀਜ਼ 'ਚ ਵਧੀਆ ਮਤਲਬ ਇਨਕਮ ਵੀ ਹੋ ਜਾਂਦੀ ਆ।
ਬਿਲਕੁਲ।
ਤੇ ਇਸ ਕਰਕੇ ਅਸੀਂ ਸੋਚਿਆ ਵੀ ਨਹੀਂ, ਆਪਾਂ ਇੱਕ ਤਾਂ ਦਾਤਾ ਜੀ ਦੇ ਨਾਲ ਬੰਦਾ ਜੁੜਿਆ ਰਹਿੰਦਾ, ਜ਼ਮੀਨ ਨਾਲ ਜੁੜਿਆ ਰਹਿੰਦਾ, ਜਿੰਨਾ ਪਰਮਾਤਮਾ ਦੇ ਨਾਲ ਜੁੜਿਆ ਹੋਊਗਾ ਓਨਾ ਬੰਦਾ ਜ਼ਮੀਨ ਨਾਲ ਜੁੜਿਆ ਹੋਊਗਾ।
ਸੂਫੀ ਗਾਇਕੀ ਹੀ ਕਿਉਂ ਚੁਣੀ?
ਉਹੀ ਮੈਂ ਦੱਸ ਰਹੀ ਤੁਹਾਨੂੰ ਕਿ ਪਰਮਾਤਮਾ ਦੇ ਨਾਲ ਜੁੜੇ ਰਹਿਣ ਦੇ ਵਾਸਤੇ, ਕਿਉਂਕਿ ਸੂਫੀ ਗਾਇਕੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਆ।
ਇਹ ਵੱਡੀ ਗੱਲ ਆ।
ਇਹ ਨਾ ਜਿਹਨੂੰ ਮਤਲਬ ਦਾਤਾ ਜੀ ਦਾ ਕਰਮ ਹੋਵੇ, ਜਿਹਦੇ ਤੇ ਕਰਮ ਨਵਾਜ਼ੀ ਹੋਵੇ, ਉਹੀ ਇਸ ਲਾਈਨ 'ਚ ਆ ਸਕਦਾ, ਨਹੀਂ ਤਾਂ ਮਤਲਬ ਜ਼ਬਰਦਸਤੀ ਕੋਈ ਨਹੀਂ ਇਹ ਚੀਜ਼ ਨੂੰ ਕਰ ਸਕਦਾ। ਤੇ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਉਹਨਾਂ ਨੇ ਸਾਡੀ ਝੋਲੀ 'ਚ ਮਤਲਬ ਇੱਕ ਕਤਰਾ ਪਾਇਆ ਇਸ ਸੰਗੀਤ ਦਾ, ਕਿਉਂਕਿ ਇਹ ਬਹੁਤ ਡੂੰਘੀ ਲਾਈਨ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸੂਫੀ ਇੱਕ ਜਿਹੜਾ ਸ਼ਬਦ ਆ ਨਾ, ਉਹ ਵੀ ਬਹੁਤ ਵੱਡੀ ਚੀਜ਼ ਹੈ। ਤੇ ਉਹ ਮਤਲਬ ਸੂਫੀ ਜਿਹੜਾ ਬਣਨਾ ਤੇ ਗਾਉਣਾ ਤੇ ਉਹ ਹੈਗਾ, ਉਮਰਾਂ ਲੰਘ ਜਾਂਦੀਆਂ ਬੰਦੇ ਦੀਆਂ।
ਬਿਲਕੁਲ।
ਤੇ ਅਸੀਂ ਤਾਂ ਹਾਲੇ ਖੈਰ ਸਾਡੀ ਸ਼ੁਰੂਆਤ ਹੈ ਤੇ ਅੱਗੇ ਅੱਗੇ ਜਿਵੇਂ ਜਿਵੇਂ ਜਾਵਾਂਗੇ ਅਸੀਂ ਹੋਰ ਨੌਲੇਜ ਇਕੱਠੀ ਕਰਾਂਗੇ।
ਇੱਕ ਛੋਟੀ ਜਿਹੀ ਝਲਕ ਹੋ ਜੇ ਤੁਹਾਡੀ ਆਵਾਜ਼ ਦੀ ਸਾਡੇ ਦਰਸ਼ਕਾਂ ਵਾਸਤੇ, ਇੱਕ ਜਿਹੜਾ ਸੂਫੀ ਭਜਨ ਸਭ ਤੋਂ ਬੈਸਟ ਤੁਹਾਨੂੰ ਲੱਗਦਾ ਵੀ ਆਹ ਸਾਡਾ ਸਭ ਤੋਂ ਬੈਸਟ ਹੈ।
ਹਾਂਜੀ, ਸਾਡਾ ਭਜਨ ਆਇਆ ਸੀ ਥੋੜ੍ਹਾ ਟਾਈਮ ਪਹਿਲਾਂ, ਦਮ ਮਸਤ ਕਲੰਦਰ, ਉਹ ਮੈਨੂੰ ਬਹੁਤ ਪਸੰਦ ਹੈ। ਹਾਂਜੀ। ਦਮ ਮਸਤ ਕਲੰਦਰ ਮਸਤ ਮਸਤ, ਦਮ ਮਸਤ ਕਲੰਦਰ ਮਸਤ, ਦਮ ਮਸਤ ਕਲੰਦਰ ਮਸਤ ਮਸਤ, ਦਮ ਮਸਤ ਕਲੰਦਰ ਮਸਤ। ਇੱਕੋ ਵਿਰਦ ਹੈ ਦਮ ਦਮ ਅਲੀ ਅਲੀ, ਦਮ ਦਮ ਅਲੀ ਅਲੀ। ਸਖੀ ਲਾਲ ਕਲੰਦਰ ਮਸਤ ਮਸਤ, ਲਾਲ ਕਲੰਦਰ ਮਸਤ ਮਸਤ, ਝੂਲੇ ਲਾਲ ਕਲੰਦਰ ਮਸਤ ਮਸਤ, ਦਮ ਮਸਤ ਕਲੰਦਰ ਮਸਤ ਮਸਤ, ਦਮ ਮਸਤ ਕਲੰਦਰ ਮਸਤ, ਦਮ ਮਸਤ ਕਲੰਦਰ ਮਸਤ ਮਸਤ, ਦਮ ਮਸਤ ਕਲੰਦਰ ਮਸਤ।
ਇਹ ਭਜਨ ਤੁਸੀਂ ਕੀਤਾ ਹੈ?
ਹਾਂਜੀ, ਇਹ ਕਵਰ ਕੀਤਾ ਸੀਗਾ ਉਸਤਾਦ ਜੀ ਦਾ।
ਸੰਗੀਤ ਹਮੇਸ਼ਾ ਹੀ ਸਿੱਖਣ ਤੋਂ ਬਿਨਾਂ ਨਹੀਂ ਆਉਂਦਾ। ਉਸਤਾਦ ਜੀ ਕੌਣ ਨੇ?
ਉਸਤਾਦ ਜੀ ਨੇ ਸਾਡੇ ਲੁਧਿਆਣੇ ਤੋਂ ਰਾਗੀ ਸਿੰਘ ਨੇ, ਭਾਈ ਜਰਨੈਲ ਸਿੰਘ ਜੀ ਜਵੱਦੀ। ਜੀ। ਹਾਂਜੀ, ਤੇ ਉਹਨਾਂ ਕੋਲੋਂ ਹੀ ਤਾਲੀਮ ਲਈ ਸੀਗੀ, ਹੁਣ ਵੀ ਅਸੀਂ ਉਹਨਾਂ ਕੋਲੋਂ ਹੀ ਸਿੱਖ ਰਹੇ ਹਾਂ ਹਾਲੇ।
ਰਿਆਜ਼ ਨੂੰ ਕਿੰਨਾ ਕੁ ਸਮਾਂ ਦਿੰਦੇ ਹੋ?
ਰਿਆਜ਼ 1 ਘੰਟਾ ਅਸੀਂ ਸੁਬਹ ਦਾ ਜਿਹੜਾ ਹੁੰਦਾ ਆ, ਉਹ ਅਸੀਂ ਸਾਹ ਦਾ ਰਿਆਜ਼ ਕਰਦੇ ਹਾਂ।
ਬਾਕੀ ਸਮਾਂ ਘੱਟ ਦਿੱਤਾ ਜਾਂਦਾ ਰਿਆਜ਼ ਨੂੰ।
ਹਾਂ, ਹਾਂ, ਕਿਉਂਕਿ ਕੰਮਕਾਰ ਵੀ ਹੁੰਦੇ ਆ ਘਰ ਦੇ, ਤੇ ਵੈਸੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਮਤਲਬ ਵੱਧ ਤੋਂ ਵੱਧ ਉਸ ਚੀਜ਼ ਨੂੰ ਟਾਈਮ ਦਈਏ, ਕਿਉਂਕਿ ਸਾਡਾ ਹੁਣ ਉਹ ਜ਼ਿੰਦਗੀ ਬਣ ਗਈ ਹੈ ਉਹ ਚੀਜ਼।
ਘਰ ਦੇ ਰੁਝੇਵਿਆਂ ਦੇ ਵਿੱਚ।
ਤੇ ਵੈਸੇ ਸਾਰਾ ਦਿਨ ਸੁਣਦੇ ਰਹੀਦਾ, ਗਾਉਂਦੇ ਰਹੀਦਾ ਨਾਲ ਨਾਲ, ਔਰ ਦੁਪਹਿਰ ਨੂੰ ਟਾਈਮ ਲੱਗਦਾ ਤਾਂ ਅਸੀਂ ਤਾਨਾਂ ਵਗੈਰਾ ਦਾ ਰਿਆਜ਼ ਕਰ ਲੈਂਦੇ ਹਾਂ ਦੁਪਹਿਰ ਦੇ ਟਾਈਮ।
ਔਰ ਫਿਰ ਜਦੋਂ ਕਿਤੇ ਉਸਤਾਦ ਜੀ ਨਾਲ ਗੱਲ ਹੁੰਦੀ ਆ, ਬਹੁਤ ਕੁਛ ਉਦੋਂ ਸਿੱਖਣ ਨੂੰ ਮਿਲਦਾ, ਉਦੋਂ ਵੀ ਨਾਲ ਰਿਆਜ਼ ਹੋ ਜਾਂਦਾ।
ਕੁੜੀਆਂ ਨੂੰ ਬਹੁਤਾ ਮੌਕਾ ਨਹੀਂ ਮਿਲਦਾ ਇਸ ਸੰਗੀਤ ਵਾਲੇ ਪਾਸੇ, ਕਿਉਂਕਿ ਪਰਿਵਾਰ ਦੀ ਸਪੋਰਟ ਨਹੀਂ ਹੁੰਦੀ ਕਿ ਇਹ ਕਿਹੜਾ ਕੰਮ ਹੈ ਜੀ, ਇਹ ਤਾਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਵੀ ਇਹ ਬਹੁਤ ਛੋਟੇ ਲੈਵਲ ਦਾ ਕੰਮ ਹੈ, ਇਹ ਕੁੜੀਆਂ ਦੇ ਬਰਾਬਰ ਦਾ ਕੰਮ ਨਹੀਂ। ਕੁੜੀਆਂ ਕੋਈ ਹੋਰ ਕਿਸੇ ਪ੍ਰੋਫੈਸ਼ਨ 'ਚ ਜਾਂਦੀਆਂ ਨੇ, ਕੋਈ ਪਾਇਲਟ ਬਣਦੀਆਂ ਨੇ ਕੁੜੀਆਂ, ਆਰਮੀ ਕਰ ਰਹੀਆਂ ਨੇ ਕੁੜੀਆਂ, ਹੋਰ ਬਹੁਤ ਵੱਡੀਆਂ ਵੱਡੀਆਂ ਅਹੁਦਿਆਂ ਤੇ ਨੇ। ਜੀ। ਪਰ ਉਹ ਕੁੜੀਆਂ ਨੂੰ ਇਸ ਲਾਈਨ ਦੇ ਵਿੱਚ ਬਹੁਤ ਘੱਟ ਲੋਕ ਪਸੰਦ ਕਰਦੇ ਆ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਸਹੀ ਗੱਲ ਹੈ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਆ। ਤੇ ਕੁੜੀਆਂ ਨੂੰ ਇਸ ਲਾਈਨ 'ਚ ਅੱਗੇ ਆਉਣ ਦਾ ਬਹੁਤ ਘੱਟ ਮੌਕਾ ਮਿਲਦਾ। ਤੇ ਅਸੀਂ ਕਹਿ ਲਓ ਵੀ ਪਤਾ ਨਹੀਂ ਕਿਹੜੇ ਚੰਗੇ ਕਰਮ ਕੀਤੇ, ਪਤਾ ਨਹੀਂ ਕਿਹੜੇ ਜਨਮ 'ਚ ਅਸੀਂ ਕੋਈ, ਹੈ ਨਾ, ਤੇ ਉਹਦੇ ਕਰਕੇ ਚਲੋ ਸਾਡੀ ਝੋਲੀ 'ਚ ਇਹ ਚੀਜ਼ ਪਈ ਆ ਤੇ ਫੈਮਿਲੀ ਨੇ ਵੀ ਐਗਰੀ ਕੀਤਾ। ਬਹੁਤੇ ਤਾਂ ਮੇਰੀਆਂ ਵਿਚਾਰੀਆਂ ਭੈਣਾਂ ਉੱਦਾਂ ਹੀ ਵਿਚਾਰੀਆਂ ਦਿਲ 'ਚ ਹੀ ਦੱਬ ਕੇ ਉਹ ਚੀਜ਼ ਨੂੰ ਰੱਖ ਲੈਂਦੀਆਂ ਵੀ ਨਹੀਂ, ਸਾਡੇ ਘਰਦਿਆਂ ਨੇ ਨਹੀਂ ਮੰਨਣਾ, ਜ਼ਾਹਿਰ ਹੀ ਨਹੀਂ ਕਰ ਪਾਉਂਦੇ। ਔਰ ਅਸੀਂ ਮਤਲਬ ਚਲੋ ਦੱਸਿਆ, ਮੰਮੀ ਪਾਪਾ ਨਾਲ ਗੱਲ ਕੀਤੀ, ਆਪਣੇ ਦਿਲ ਦੀਆਂ ਜਿਹੜੀਆਂ ਖਾਹਿਸ਼ਾਂ। ਮੈਂ ਮੰਮੀ ਹੋਣਾਂ ਨੂੰ ਇੱਕ ਹੀ ਗੱਲ ਕਹੀ ਸੀ, ਮੈਂ ਕਿਹਾ, "ਮੰਮੀ, ਮੈਨੂੰ ਜ਼ਿੰਦਗੀ 'ਚ ਭਾਵੇਂ ਕੋਈ ਚੀਜ਼ ਨਾ ਦਿਓ ਤੇ ਮੈਨੂੰ ਇੱਕ ਚੀਜ਼ ਚਾਹੀਦੀ ਵੀ ਤੁਸੀਂ," ਮੈਂ ਕਿਹਾ, "ਮੈਨੂੰ ਮਿਊਜ਼ਿਕ ਕਰਨ ਦਿਓ ਕੰਟੀਨਿਊ।" ਮੰਮੀ ਕਹਿੰਦੇ, "ਨਹੀਂ ਪੁੱਤ, ਵੀ ਪਿੰਡ ਦਾ ਮਾਹੌਲ ਆ, ਲੋਕੀ ਗੱਲਾਂ ਬਹੁਤ ਕਰਦੇ ਆ ਵੀ ਏਦਾਂ ਓਦਾਂ।" ਤੇ ਮੈਂ ਕਿਹਾ, "ਮੰਮੀ, ਜਿਹੜੇ ਲੋਕ ਗੱਲਾਂ ਕਰਦੇ ਆ ਨਾ, ਜੇ ਕੱਲ੍ਹ ਨੂੰ ਦਾਤਾ ਜੀ ਨੇ ਕਰਮ ਕਰਤਾ ਨਾ, ਤੇ ਉਹੀ ਲੋਕਾਂ ਨੇ ਮੁੜ ਕੇ ਕਹਿਣਾ ਵੀ ਨਹੀਂ ਯਾਰ, ਉਹ ਤੁਹਾਡੀਆਂ ਕੁੜੀਆਂ ਨੇ ਕੰਮ ਵਧੀਆ ਕੀਤਾ।"
ਵਧੀਆ ਕੀਤਾ, ਬਿਲਕੁਲ।
ਹੈ ਨਾ? ਹਾਂਜੀ, ਤੇ ਬਸ ਇਹੀ ਸੋਚ ਲੈ ਕੇ ਚੱਲੇ ਜਾਂਦੇ ਆ।
ਸੁਪਨੇ ਕੀ ਹੈ ਅਲਕਾ ਮਲਕਾ ਦੇ?
ਸੁਪਨੇ ਮਤਲਬ ਕੁਛ ਖਾਸ ਵੱਡੇ ਨਹੀਂ ਆ, ਬਸ ਇਹ ਹੈ ਕਿ ਬੰਦਾ ਇੰਨਾ ਕੁ ਮਤਲਬ, ਹੁਣ ਮੈਂ ਕੀ ਕਹਾਂ, ਵੀ ਆਪਣਾ ਮਤਲਬ ਫੈਮਿਲੀ ਦੇ ਵਾਸਤੇ ਜੋ ਕੁਛ ਅਸੀਂ ਸੋਚਦੇ ਆਂ ਵੀ ਓਨਾ ਕੁਛ ਅਸੀਂ ਕਰ ਜਾਈਏ।
ਪਰਿਵਾਰ ਨੂੰ ਖੁਸ਼
ਮਤਲਬ ਮੁੱਢਲੀਆਂ ਸਹੂਲਤਾਂ ਜਿਹੜੀਆਂ ਅਸੀਂ ਦੇ ਸਕੀਏ ਆਪਣੇ ਪਰਿਵਾਰ ਨੂੰ।
ਬਿਲਕੁਲ, ਬਿਲਕੁਲ।
ਪਰਿਵਾਰ ਖੁਸ਼ ਹੋਵੇ ਆਪਣਾ।
ਪਰਿਵਾਰ ਖੁਸ਼ ਹੋਵੇ, ਅਸੀਂ ਵਧੀਆ ਆਪਣਾ ਕੰਮ ਕਰੀਏ, ਸਾਨੂੰ ਸ਼ੋਜ਼ ਆਉਣ, ਅਸੀਂ ਇਸੀ ਜ਼ਿੰਦਗੀ, ਮਤਲਬ ਕੰਮ 'ਚ ਆਪਣੀ ਜ਼ਿੰਦਗੀ ਜਿਹੜੀ ਆ ਕੱਢਣਾ ਚਾਹੁੰਦੇ ਵੀ ਅਸੀਂ ਹਮੇਸ਼ਾ ਮਿਊਜ਼ਿਕ ਕਰੀਏ, ਮਿਊਜ਼ਿਕ ਨਾਲ ਜੁੜੇ ਰਹੀਏ ਤੇ ਪਰਮਾਤਮਾ ਦੇ ਨਾਲ ਜੁੜੇ ਰਹੀਏ। ਐਂਡ ਸਾਡੀ ਸਪੋਰਟ ਹੋਵੇ ਵੱਧ ਤੋਂ ਵੱਧ ਸਾਡੇ ਕੋਲੋਂ, ਮਤਲਬ ਜਿੰਨੇ ਵੀ ਦਰਬਾਰ ਨੇ ਸਾਡੇ, ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਦਰਬਾਰ ਆ, ਤੇ ਸ਼ੋਜ਼ ਆਉਣ, ਸਾਨੂੰ ਵੱਧ ਤੋਂ ਵੱਧ ਕੰਟੈਕਟ ਕਰਨ ਔਰ ਸਾਡੀ ਸਪੋਰਟ ਹੋਵੇ, ਸਾਡੀ ਗਾਇਕੀ ਨੂੰ ਪਿਆਰ ਦਿੱਤਾ ਜਾਵੇ ਤਾਂ ਕਿ ਅਸੀਂ ਹੋਰ ਅੱਗੇ ਮਿਹਨਤ ਕਰਕੇ ਤੇ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਤੇ ਖਰੇ ਉਤਰੀਏ, ਵਧੀਆ ਤਰੀਕੇ ਦੇ ਨਾਲ ਜਿਹੜਾ ਮਿਊਜ਼ਿਕ ਨੂੰ ਕੰਟੀਨਿਊ ਕਰ ਸਕੀਏ।
ਹਰ ਬੰਦੇ ਦਾ ਇੱਕ ਆਈਡੀਅਲ ਹੁੰਦਾ ਹੈ, ਇੱਕ ਵੇਖ ਕੇ ਕਿਸੇ ਨੂੰ ਕਹਿ ਦਈਏ ਪ੍ਰਭਾਵਿਤ ਹੁੰਦਾ ਬੰਦਾ ਵੀ ਯਾਰ, ਜੇ ਉਹ ਕਰ ਸਕਦਾ ਤੇ ਮੈਂ ਕਿਉਂ ਨਹੀਂ ਕਰ ਸਕਦਾ?
ਜੀ, ਜੀ। ਤੇ ਉਸਤਾਦ ਜੀ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ, ਜਿਨ੍ਹਾਂ ਦਾ ਨਾਮ ਲੈਂਦੇ ਆ, ਕੰਨਾਂ ਨੂੰ ਹੱਥ ਜਾਂਦੇ ਆ, ਕਿਉਂਕਿ ਉਹਨਾਂ ਦੀ ਜਿਹੜੀ ਸੰਗੀਤ ਦੀ ਸ਼ੁਰੂਆਤ ਇਹ ਹੁੰਦੀ ਆ, ਉਹਨਾਂ ਦੇ ਮਤਲਬ ਨਾਮ ਲੈਣ ਤੋਂ ਹੀ ਹੁੰਦੀ ਆ, ਕਿਉਂਕਿ ਉਹਨਾਂ ਨੇ ਬਹੁਤ, ਮੈਂ ਕਹਿੰਦੀ ਵੀ ਉਹਨਾਂ ਨੇ ਨਾ ਬਹੁਤ ਜ਼ਿਆਦਾ ਗਾਇਆ।
ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸੂਫੀ ਮਿਊਜ਼ਿਕ ਨੂੰ ਜਿਹੜਾ ਉਹਨਾਂ ਨੇ ਇੱਕ ਮੁਕਾਮ ਦਿੱਤਾ। ਤੇ ਅੱਜ ਵੀ ਉਹ ਸਾਰਿਆਂ ਦੇ ਦਿਲਾਂ 'ਚ ਇਸੇ ਕਰਕੇ ਵੱਸਦੇ ਨੇ, ਸਾਰੇ ਉਹਨਾਂ ਦਾ ਇਹਤਰਾਮ ਵੀ ਤਾਂ ਕਰਦੇ ਨੇ ਕਿਉਂਕਿ ਉਹਨਾਂ ਨੇ ਮਤਲਬ ਚੀਜ਼ਾਂ ਸਾਰੀਆਂ ਰੂਹਾਨੀ ਗਾਈਆਂ ਨੇ, ਪਰਮਾਤਮਾ ਦੇ ਨਾਲ ਜੋੜਨ ਵਾਲੀਆਂ।
ਇੱਕ ਫਿਰ ਉਹਨਾਂ ਦਾ ਹੋ ਜਾਵੇ ਕੋਈ ਚੰਗਾ ਵਧੀਆ ਕਲਾਮ ਜਿਹੜਾ ਤੁਹਾਨੂੰ ਲੱਗਦਾ ਵੀ ਆਹ ਬਹੁਤ ਸੋਹਣਾ ਗਾਇਆ ਸੀ।
ਜੀ, ਜਿੱਥੋਂ ਮੇਰੀ ਸ਼ੁਰੂਆਤ ਹੋਈ ਮੈਂ ਉਹੀ ਸੁਣਾਉਣੀ
ਦੋਵੇਂ ਰਲ ਕੇ, ਦੋਵੇਂ ਰਲ ਕੇ।
ਜੀ। ਹੋ ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਜਿੰਦ ਵਖਤਾਂ ਵਿੱਚ ਨਾ ਪਾ ਬੈਠੀਂ, ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਹੋ ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ। ਬਣ ਚੱਲੀ ਰੋਵੇਂ ਹੱਸੇਂਗੀ,
ਬਣ ਚੱਲੀ ਰੋਵੇਂ ਹੱਸੇਂਗੀ,
ਹਾਏ ਰਾਤਾਂ ਨੂੰ ਉੱਠ ਉੱਠ ਨੱਸੇਂਗੀ,
ਰਾਤਾਂ ਨੂੰ ਉੱਠ ਉੱਠ
ਨੱਸੇਂਗੀ, ਇਹ ਭਾਰ ਨਾ ਕਿਧਰੇ ਢਾਹ ਬੈਠੀਂ, ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਹਾਏ ਜਿੰਦ ਵਖਤਾਂ ਵਿੱਚ ਨਾ ਪਾ ਬੈਠੀਂ, ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਹੋ ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਘਰ ਦੇ ਹਾਲਾਤ ਪਹਿਲਾਂ ਬਹੁਤ ਖਰਾਬ ਸੀ, ਹੁਣ ਮਤਲਬ ਦਾਤਾ ਜੀ ਦੇ ਕਰਮ ਦੇ ਨਾਲ ਠੀਕ ਆ। ਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਮਿਹਨਤ ਕਰਾਂਗੇ, ਵਧੀਆ ਹੋ ਜਾਣਗੇ। ਕਿਉਂਕਿ ਹੁਣ ਅਸੀਂ ਮਤਲਬ ਘਰ ਬਣਾ ਰਹੇ ਹਾਂ ਨਵਾਂ, ਤੇ ਮਤਲਬ ਹੌਲੀ ਹੌਲੀ, ਮਤਲਬ ਜਿੱਦਾਂ ਹੌਲੀ ਹੌਲੀ ਕੰਮ ਕਰਾਂਗੇ। ਹਾਂਜੀ, ਬਿਲਕੁਲ। ਵੈਸੇ ਜਾਣਾ ਵੀ ਮਤਲਬ ਕਹਿੰਦੇ ਨਾ ਮੰਜ਼ਿਲ ਦੀ ਜਿਹੜੀ ਸੀੜ੍ਹੀ ਹੁੰਦੀ ਆ, ਸਟੈਪ ਬਾਏ ਸਟੈਪ ਹੀ ਬੰਦਾ ਜਾਵੇ ਤੇ ਵਧੀਆ ਰਹਿੰਦਾ।
ਵਧੀਆ ਰਹਿੰਦਾ।
ਇੱਕਦਮ ਵੀ ਫਿਰ ਚੜ੍ਹ ਕੇ ਤੇ, ਚਲੋ ਪਰਮਾਤਮਾ ਦੀ ਰਹਿਮਤ ਬੜੀ ਜ਼ਿਆਦੀ ਹੈ, ਸ਼ੁਕਰ ਹੈ। ਤੇ ਸ਼ੁਕਰ ਸਭ ਤੋਂ ਵੱਡੀ ਚੀਜ਼ ਹੈ, ਜਿਹਨੂੰ ਸ਼ੁਕਰ ਕਰਨਾ ਆ ਗਿਆ ਉਹਨੂੰ ਸਾਰਾ ਕੁਛ ਆ ਗਿਆ, ਹੈ ਨਾ। ਤੇ ਅਸੀਂ ਬੜਾ ਬੜਾ ਸ਼ੁਕਰ ਕਰਦੇ ਹਾਂ ਹਮੇਸ਼ਾ ਹੀ।
ਸੰਗੀਤ ਕਰਕੇ ਕਿਤੇ ਪੜ੍ਹਾਈ ਛੱਡ ਦਿੱਤੀ?
ਨਹੀਂ, ਸੰਗੀਤ ਕਰਕੇ ਨਹੀਂ, ਐਕਚੁਅਲ 'ਚ ਇਹਦੇ ਪਿੱਛੇ ਹੋਰ ਕਹਾਣੀ ਆ। ਸਾਡੇ ਨਾ ਮਤਲਬ ਮੇਰੇ ਤੋਂ ਵੱਡੇ ਦੋ ਬ੍ਰਦਰ ਸੀ, ਦੋ ਹੀ ਮੇਰੇ ਤੋਂ ਛੋਟੇ ਸੀਗੇ ਤੇ ਉਹ ਡੈਥ ਹੋ ਗਈ ਸੀ ਉਹਨਾਂ ਦੀ, ਮਤਲਬ ਬਚਦੇ ਨਹੀਂ ਹੁੰਦੇ ਸੀਗੇ। ਤੇ ਫਿਰ ਨਾ ਜਦੋਂ ਛੋਟੇ ਦਾ ਜਨਮ ਹੋਇਆ, ਸਲੀਮ ਦਾ, ਮੇਰਾ ਛੋਟਾ ਬ੍ਰਦਰ ਜਿਹੜਾ, ਤੇ ਜਦੋਂ ਉਹਨਾਂ ਦਾ ਜਨਮ ਹੋਇਆ ਫਿਰ ਸਾਨੂੰ ਡਰ ਸੀਗਾ ਵੀ ਫਿਰ ਮਤਲਬ ਕੁਛ ਉੱਦਾਂ ਦਾ ਨਾ ਹੋਵੇ, ਤੇ ਫਿਰ ਉਹ ਪੜ੍ਹਾਈ ਮੈਂ ਛੱਡ ਦਿੱਤੀ। ਮੰਮੀ ਹੋਣੀ ਕਹਿੰਦੇ ਸੀ ਵੀ ਆਪਾਂ ਮਤਲਬ ਵੀ ਤੈਨੂੰ ਦੁਬਾਰਾ ਪਾ ਦਾਂਗੇ, ਕੋਈ ਨਹੀਂ, ਵੀ ਤੁਸੀਂ ਵੀ ਬੱਚਾ ਪਾਲ ਲਈਏ ਪਹਿਲਾਂ, ਹੈ ਨਾ। ਮੈਂ ਤਾਂ ਉਹਨੂੰ ਬਹੁਤ ਜ਼ਿਆਦਾ ਮਤਲਬ ਪਿਆਰ ਨਾਲ ਪਾਲਿਆ ਵਾ। ਤੇ ਉਦੋਂ
ਇਹੀ ਰੀਜ਼ਨ, ਇਹੀ ਸਿਲਸਿਲਾ ਚੱਲਦਾ ਆ ਕਿ ਅਸੀਂ ਸੂਫੀ ਇੱਧਰ ਆ ਗਏ ਸਿੰਗਿੰਗ ਲਾਈਨ ਦੇ ਵਿੱਚ।
ਹਾਂ, ਉਹ ਵੀ ਰੀਜ਼ਨ ਹੈ, ਕਿਉਂਕਿ ਅਸੀਂ ਹਰ ਵੇਲੇ ਪਰਮਾਤਮਾ ਅੱਗੇ ਹੀ ਅਰਦਾਸ ਕਰਨੀ, ਬਾਬਾ ਜੀ ਸਾਨੂੰ ਵੀਰ ਦਿਓ, ਬਾਬਾ ਜੀ ਸਾਡੇ ਕੋਲ ਰੱਖੜੀ ਬੰਨ੍ਹਣ ਲਈ ਹੈ ਨਹੀਂ ਆ ਸਾਡੇ ਕੋਲ, ਹਨਾ, ਸਾਡਾ ਵੀ ਇੱਕ ਵੀਰ ਹੋਵੇ। ਕਿਉਂਕਿ ਮੈਂ ਨਾ ਕਿਸੇ ਹੋਰ ਨੂੰ ਰੱਖੜੀ ਬੰਨ੍ਹੀ ਸੀਗੀ ਤੇ ਸਾਡੇ ਲਾਗੇ ਹੀ, ਮੈਂ ਚਲੋ ਨਾਮ ਨਹੀਂ ਲਊਂਗੀ, ਤੇ ਕੁੜੀ ਨੇ ਮੈਨੂੰ ਏਦਾਂ ਮਿਹਣਾ ਜਿਹਾ ਮਾਰ ਦਿੱਤਾ ਵੀ ਲੈ ਤੂੰ ਤੇ ਸਾਡੇ ਭਰਾ ਨੂੰ ਰੱਖੜੀ ਬੰਨ੍ਹੀ। ਤੇ ਮੈਂ ਫਿਰ ਦਰਬਾਰ 'ਚ, ਸਾਡੇ ਘਰੇ ਦਰਬਾਰ ਆ ਪੀਰਾਂ ਦਾ, ਤੇ ਮੈਂ ਉੱਥੇ ਜਾ ਕੇ ਬੜਾ ਰੋਈ। ਮੈਂ ਕਿਹਾ, ਦਾਤਾ ਜੀ, ਵੀ ਸਾਨੂੰ, ਅਸੀਂ ਕਿਸੇ ਦੇ ਭਰਾ ਨੂੰ ਰੱਖੜੀ ਨਹੀਂ ਬੰਨ੍ਹਣੀ ਅੱਜ ਤੋਂ ਬਾਅਦ, ਵੀ ਸਾਨੂੰ ਆਪਣਾ ਹੀ ਦਓਗੇ ਤੇ ਅਸੀਂ ਰੱਖੜੀ ਬੰਨ੍ਹਣੀ ਆ। ਤੇ ਮੈਂ ਇੰਨਾ ਤੁਹਾਨੂੰ ਅਸੀਂ ਮੰਨਦੇ, ਕਿਉਂਕਿ ਆਪਾਂ ਮਿਹਣਾ ਵੀ ਉਹਨੂੰ ਹੀ ਮਾਰ ਸਕਦੇ ਜਿਹਨੂੰ ਆਪਾਂ ਮੰਨਦੇ ਆ, ਤੇ ਆਪਾਂ ਗਿਲਾ ਸ਼ਿਕਵਾ ਵੀ ਉਹਦੇ ਨਾਲ ਹੀ ਕਰ ਸਕਦੇ ਆ, ਹਨਾ। ਬਿਲਕੁਲ। ਤੇ ਸਾਡਾ ਅਕੀਦਾ ਜਿਹੜਾ ਵਿਸ਼ਵਾਸ ਉਹਨਾਂ ਤੇ ਹੀ ਬਣਿਆ ਰਿਹਾ ਹਮੇਸ਼ਾ ਤੋਂ। ਤੇ ਅਸੀਂ ਬੜਾ ਮਤਲਬ ਕਿਹਾ ਬਾਬਾ ਜੀ ਨੂੰ ਵੀ ਨਹੀਂ ਦਾਤਾ ਜੀ, ਕਰੋ ਕਿਰਪਾ, ਤੁਹਾਨੂੰ ਕਰਨੀ ਪੈਣੀ ਆ, ਵੀ ਸਾਨੂੰ ਵੀਰ ਚਾਹੀਦਾ, ਹਨਾ। ਫਿਰ ਦਾਤਾ ਜੀ ਨੇ ਕਰਮ ਕੀਤਾ ਤੇ ਸਾਡੀ ਉਹੀ ਮਤਲਬ ਰੀਜ਼ਨ ਆ ਵੀ ਅਸੀਂ ਅੱਜ ਤੱਕ ਵੀ ਉਹਨਾਂ ਨਾਲ ਜੁੜੇ ਆ, ਕਿਉਂਕਿ ਸਾਨੂੰ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਮਿਲੀ ਆ ਉਸ ਦਰਬਾਰ ਤੋਂ। <laughs> ਮੇਰੇ ਲਈ, ਕਿਉਂਕਿ ਅਸੀਂ ਉਹਦੇ ਕਰਕੇ ਹੀ ਜੀਂਦੇ ਆ, ਉਹਦੇ ਨਾਲ ਹੀ ਸਾਡੀ ਜ਼ਿੰਦਗੀ ਜੁੜੀ ਆ। ਤੇ ਨਹੀਂ ਤਾਂ ਹੁਣ ਨੂੰ ਤਾਂ ਕਦੋਂ ਦੇ <laughs> ਮਰ ਮੁਰ ਜਾਣਾ ਸੀਗਾ। ਤੇ ਬੜਾ ਬੜਾ ਸ਼ੁਕਰ ਹੈ।
ਮੈਨੂੰ ਇੱਕ ਬੋਲ ਯਾਦ ਆ ਰਿਹਾ, ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇਹ ਭੈਣਾਂ ਭਰਾਵਾਂ ਦਾ ਪਿਆਰ ਹੁੰਦਾ। ਤੇ ਅੱਜ ਆਪਣੇ ਵੀਰ ਨੂੰ ਪਾਲਣ ਵਾਸਤੇ ਪੜ੍ਹਾਈ ਛੱਡ ਦਿੱਤੀ, ਸੰਗੀਤ ਸਿਰਫ ਇਸ ਕਰਕੇ ਅਪਣਾਇਆ ਕਿ ਰੱਬ ਦਾ ਸ਼ੁਕਰਾਨਾ ਕਰਨ ਵਾਸਤੇ।
ਜੀ।
ਸੋ ਕੋਈ ਮੈਸੇਜ ਆਪਣੇ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ?
ਮੈਸੇਜ ਬਸ ਇਹ ਆ ਕਿ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਪਿਆਰ ਕਰਿਆ ਕਰੋ, ਤੇ ਕਿਉਂਕਿ ਭਰਾ ਵੀ ਬੜੇ ਔਖੇ ਮਿਲਦੇ ਨੇ ਤੇ ਭੈਣਾਂ ਵੀ, ਕਿਉਂਕਿ ਕਹਿੰਦੇ ਨੇ ਕਿ ਧੀ ਤੇ ਪੁੱਤ ਦੇ ਵਿੱਚ ਫਰਕ ਨਾ ਕੋਈ। ਪੁੱਤ ਹੀਰੇ ਨੇ, ਧੀਆਂ ਦੁਲਾਰੀਆਂ ਨੇ। ਵਾਹ। ਪੁੱਤ ਮਾਪਿਆਂ ਦੀ ਹਿੱਕ ਦਾ ਸਾਹ ਹੁੰਦੇ, ਧੀਆਂ ਪੱਗਾਂ ਨੇ, ਇੱਜ਼ਤਾਂ ਨਿਆਰੀਆਂ ਨੇ। ਧੀਆਂ ਨਾਲ ਸੰਪੂਰਨ ਪਰਿਵਾਰ ਬਣਦਾ, ਬਣਦੀਆਂ ਪੁੱਤਰਾਂ ਨਾਲ ਸਰਦਾਰੀਆਂ ਨੇ। ਲੋਕੀ ਕਹਿੰਦੇ ਨੇ ਪੁੱਤਰ ਨਿਸ਼ਾਨ ਜੱਗ ਤੇ, ਤੇ ਧੀਆਂ ਪੁੱਤਰਾਂ ਤੋਂ ਵੱਧ ਪਿਆਰੀਆਂ ਨੇ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਅੱਛਾ, ਅਖੀਰ ਵਿੱਚ ਇੱਕ ਜਾਂਦੇ ਜਾਂਦੇ ਇੱਕ ਸੌਂਗ, ਫਿਰ ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ ਲਵਾਂ।
ਜੀ, ਠੀਕ ਹੈ।
ਕਰ ਲਈ, ਕਰ ਲਈ।
ਹੋ ਦਿਲ ਇੱਕ ਸ਼ੀਸ਼ਾ ਏ, ਹਾਏ ਦਿਲ ਇੱਕ ਸ਼ੀਸ਼ਾ ਏ, ਇਸ ਸ਼ੀਸ਼ੇ ਦੇ ਸਾਹਮਣੇ ਤੈਨੂੰ ਬਿਠਾ ਕੇ, ਇਸ ਸ਼ੀਸ਼ੇ ਦੇ ਸਾਹਮਣੇ ਤੈਨੂੰ ਬਿਠਾ ਕੇ, ਸ਼ਾਮ ਸਵੇਰੇ ਪਿਆਰ ਦਿਆਂ, ਪਿਆਰ ਦਿਆਂ ਸਾਰੀ ਉਮਰ ਗੁਜ਼ਾਰ ਦਿਆਂ। ਓ ਦਿਲ ਇੱਕ ਸ਼ੀਸ਼ਾ ਸੋ ਆਹ ਲਾਈਨ ਜਿਹੜੀ ਆ, ਇੱਕ ਤਾਂ ਮੇਰੇ ਵੀਰੇ ਲਈ ਤੇ ਇੱਕ ਮੇਰੇ ਸਾਈਂ ਜੀ ਜਿਨ੍ਹਾਂ ਨੇ ਕਰਮ ਕਮਾਇਆ। ਹਾਂ, ਤੂੰ ਜੇ ਨਾ ਮਿਲਦਾ ਵੇ ਮੈਂ ਕੱਖਾਂ ਵਾਂਗੂ ਰੁਲਦੀ, ਤੇਰੀ ਮਿਹਰਬਾਨੀ ਵੇ ਮੈਂ ਮਰ ਕੇ ਨਹੀਂ ਭੁੱਲਦੀ। ਤੂੰ ਜੇ ਨਾ ਮਿਲਦਾ ਵੇ ਮੈਂ ਕੱਖਾਂ ਵਾਂਗੂ ਰੁਲਦੀ, ਤੇਰੀ ਮਿਹਰਬਾਨੀ ਵੇ ਮੈਂ ਮਰ ਕੇ ਨਾ ਭੁੱਲਦੀ, ਤੇਰੀ ਮਿਹਰਬਾਨੀ ਵੇ ਮੈਂ ਮਰ ਕੇ ਨਾ ਭੁੱਲਦੀ। ਵੇ ਹੋ ਮਰਜ਼ੀ ਦਿਲ ਦੀ ਹਰ ਸ਼ੈ ਭੁਲਾ ਕੇ, ਵੇ ਹੋ ਮਰਜ਼ੀ ਦਿਲ ਦੀ ਹਰ ਸ਼ੈ ਭੁਲਾ ਕੇ, ਆਪਣਾ ਤਨ ਮਨ ਵਾਰ ਦਿਆਂ, ਵਾਰ ਦਿਆਂ, ਸਾਰੀ ਉਮਰ ਗੁਜ਼ਾਰ ਦਿਆਂ। ਹਾਏ, ਦਿਲ ਇੱਕ ਸ਼ੀਸ਼ਾ ਏ, ਇਸ ਸ਼ੀਸ਼ੇ ਦੇ ਸਾਹਮਣੇ ਤੈਨੂੰ ਬਿਠਾ ਕੇ, ਇਸ ਸ਼ੀਸ਼ੇ ਦੇ ਸਾਹਮਣੇ ਤੈਨੂੰ ਬਿਠਾ ਕੇ, ਸ਼ਾਮ ਸਵੇਰੇ ਪਿਆਰ ਦਿਆਂ, ਪਿਆਰ ਦਿਆਂ, ਸਾਰੀ ਉਮਰ ਗੁਜ਼ਾਰ ਦਿਆਂ। ਓ ਦਿਲ ਇੱਕ ਸ਼ੀਸ਼ਾ ਏ।
ਅਖੀਰ ਵਿੱਚ ਆਪਣਾ ਮੋਬਾਈਲ ਨੰਬਰ ਬੋਲ ਦਿਓ ਤੇ ਦਰਸ਼ਕਾਂ ਨੂੰ ਇੱਕ ਅਪੀਲ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੀ, ਸਾਰੇ ਜਿੰਨੇ ਵੀ ਸਰੋਤੇ ਸਾਡੇ ਰੱਬ ਵਰਗੇ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਸਾਨੂੰ ਸਪੋਰਟ ਕਰਿਓ। ਜੇ ਤੁਹਾਨੂੰ ਸਾਡੀ ਗਾਇਕੀ ਅੱਛੀ ਲੱਗਦੀ ਤਾਂ ਅਸੀਂ ਹੋਰ ਵੀ ਵਧੀਆ ਵਧੀਆ ਪ੍ਰੋਜੈਕਟ ਕੀਤੇ ਹੋਏ ਨੇ ਦਾਤਾ ਸਰਕਾਰ ਦੇ ਕਰਮ ਦੇ ਨਾਲ, ਤੁਹਾਡੇ ਲਈ ਲੈ ਕੇ ਆਵਾਂਗੇ। ਤੁਸੀਂ ਸਪੋਰਟ ਕਰਿਓ ਤੇ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਐਂਡ ਸਾਡਾ ਫੇਸਬੁੱਕ the page ਹੈ, ਇੰਸਟਾਗ੍ਰਾਮ ਦਾ ਸੂਫੀ ਅਲਕਾ ਮਲਕਾ ਸਿਸਟਰਸ, ਐਂਡ YouTube the we channel same ਹੈ, ਸੂਫੀ ਅਲਕਾ ਮਲਕਾ ਸਿਸਟਰ। ਤੇ ਤੁਸੀਂ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਔਰ ਵੱਧ ਤੋਂ ਵੱਧ ਸਾਨੂੰ ਸ਼ੋਜ਼ ਬੁੱਕ ਕਰਵਾਓ। ਐਂਡ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਆਪਣਾ ਨਾਮ ਕਮਾਈਏ ਸੂਫੀ ਗਾਇਕੀ ਦੇ ਵਿੱਚ। ਤੇ ਤੁਸੀਂ ਸ਼ੋਜ਼ ਵਾਸਤੇ ਕੰਟੈਕਟ ਕਰਨਾ ਤਾਂ ਸਾਨੂੰ ਕਰ ਸਕਦੇ ਹੋ। ਸਾਡਾ ਨੰਬਰ ਹੈ ਜੀ 9914604157, 9914604157। ਧੰਨਵਾਦ ਜੀ।
ਆਹ ਮਾਈਕ ਮੈਨੂੰ ਦੇ। ਤੋ ਦੋਸਤੋ, ਇਹ ਸਨ ਅਲਕਾ ਮਲਕਾ ਜੀ, ਜਿਨ੍ਹਾਂ ਦੀ ਗਾਇਕੀ ਨੂੰ ਬਹੁਤ ਲੋਕ ਪਿਆਰ ਕਰਦੇ ਨੇ, ਬਹੁਤ ਸਪੋਰਟ ਕਰਦੇ ਨੇ ਤੇ ਪਰਿਵਾਰ ਦੇ ਵਿੱਚੋਂ ਪਤਾ ਨਹੀਂ ਕਦੋਂ ਰੱਬ ਦੀ ਇਬਾਦਤ ਕਰਦਿਆਂ ਕਰਦਿਆਂ ਸੂਫੀ ਸਿੰਗਰ ਬਣ ਗਏ ਤੇ ਅੱਜ ਮਾਝੇ ਦੇ ਵਿੱਚ ਇੱਕ ਚੰਗਾ ਨਾਂ ਹੈ ਇਹਨਾਂ ਦਾ। ਮੇਲਿਆਂ ਦੇ ਵਿੱਚ ਜਿਹੜੀ ਮਹਿਫਿਲ ਸੂਫੀਆਨਾ ਸ਼ੁਰੂ ਹੁੰਦੀ ਹੈ ਨਾ, ਤਾਂ ਇਹਨਾਂ ਦੀ ਗਾਇਕੀ ਤੋਂ ਸ਼ੁਰੂ ਹੁੰਦੀ ਹੈ ਸੂਫੀਆਨਾ ਗਾਇਕੀ। ਸੋ ਅੱਜ ਦਾ ਸਾਡਾ ਮਕਸਦ ਇਹੀ ਸੀਗਾ ਕਿ ਤੁਹਾਡੇ ਤੱਕ ਇਹ ਆਵਾਜ਼ ਜਿਹੜੀ ਹੈ ਪਹੁੰਚਣੀ ਚਾਹੀਦੀ ਹੈ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਆਵਾਜ਼ ਜਿਹੜੀ ਦੇਸ਼ਾਂ ਵਿਦੇਸ਼ਾਂ ਤੱਕ ਜਾਵੇ ਤੇ ਲੋਕ ਸੁਣ ਕੇ ਇੱਕ ਵਾਰੀ ਅਸ਼ ਅਸ਼ ਕਰ ਉੱਠਣ। ਆਵਾਜ਼ ਤੁਸਾਂ ਸੁਣਿਆ, ਸੰਗੀਤ ਤੁਸਾਂ ਸੁਣਿਆ, ਸੰਗੀਤ ਰੱਬ ਦੀ ਦਾਤ ਹੈ ਜੀ। ਇੱਕ ਵਾਰੀ ਫੇਰ ਕਹਾਂਗਾ, ਜੁੜੇ ਰਹੋ ਸਾਡੇ ਨਾਲ। ਧੰਨਵਾਦ।